ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ CTET ਜਾਂ ਫਿਰ PSTET ਪ੍ਰੀਖਿਆ ਨੂੰ ਪਹਿਲੇ ਅਟੈਂਪਟ ਦੇ ਵਿੱਚ ਕਿਵੇਂ ਕਲੀਅਰ ਕੀਤਾ ਜਾ ਸਕਦਾ ਹੈ। ਕੱਲ ਰਾਤ ਮੇਰੇ ਦੁਆਰਾ ਇੱਕ ਵੀਡੀਓ ਬਣਾਈ ਗਈ ਸੀ, ਜਿਹਦੇ ਵਿੱਚ ਮੈਂ KVS ਦੇ ਐਲੀਜੀਬਿਲਟੀ ਕ੍ਰਾਈਟੇਰੀਆ ਬਾਰੇ ਸਮਝਾਇਆ ਸੀ। PGT, TGT and PRT the complete ਜਿਹੜੀ ਵੀਡੀਓ ਹੈਗੀ ਹੈ, ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਲੈ ਕੇ ਸਾਰੀ ਡਿਟੇਲ ਵਧੀਆ ਤਰੀਕੇ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਐਂਡ ਉਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਮੈਨੂੰ ਇੱਕ ਕਮੈਂਟ ਰਿਸੀਵ ਹੋਇਆ, ਜਿਹਦੇ ਵਿੱਚ ਕਿਸੇ ਸਾਥੀ ਦੁਆਰਾ ਪੁੱਛਿਆ ਗਿਆ ਕਿ ਸਰ, ਮੈਂ ਪਿਛਲੇ 4 ਸਾਲਾਂ ਤੋਂ ਜਾਂ ਫਿਰ ਮੈਂ 4-5 ਅਟੈਂਪਟ ਦਿੱਤੇ ਹੈਗੇ ਆ CTET exam ਦੇ, ਜਿਹਦੇ ਵਿੱਚ ਜਿਹੜਾ ਮੇਰਾ CTET ਦਾ ਐਗਜ਼ਾਮ ਹੈਗਾ ਸੀ ਉਹ ਕਲੀਅਰ ਨਹੀਂ ਹੋਇਆ। ਮੈਂ ਕਿਸ ਤਰੀਕੇ ਨਾਲ ਤਿਆਰੀ ਕਰਾਂ ਤਾਂ ਜੋ ਮੈਂ ਆਪਣਾ ਜਿਹੜਾ PSTET ਦਾ ਜਾਂ ਫਿਰ CTET ਦਾ ਜਿਹੜਾ ਪੇਪਰ ਹੈਗਾ ਜੀ ਉਹ ਕਲੀਅਰ ਕਰ ਸਕਾਂ? ਕਿਉਂਕਿ ਸੇਮ ਜਿਹੜੀ ਕੁਐਰੀ ਹੈਗੀ ਆ PSTET aspirant ਦੁਆਰਾ ਵੀ ਪੁੱਛੀ ਜਾਂਦੀ ਹੈ। ਜੇਕਰ ਲੱਖ ਬੱਚੇ ਨੇ ਪੇਪਰ ਦਿੱਤਾ, ਸਾਰਿਆਂ ਦਾ ਪੇਪਰ ਤਾਂ ਕਲੀਅਰ ਨਹੀਂ ਹੁੰਦਾ। ਸੋ ਉਹਨਾਂ ਸਾਥੀਆਂ ਨੂੰ ਕਿਹੜੇ ਤਰੀਕੇ ਨੂੰ ਫੋਲੋ ਕਰਨਾ ਚਾਹੀਦਾ ਆ, ਇਸ ਬਾਰੇ ਹੀ ਮੈਂ ਇਸ ਵੀਡੀਓ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਕੋਈ ਵੀ ਜਿਹੜਾ ਤਰੀਕਾ ਹੈਗਾ ਜੀ, ਸ਼ਾਰਟਕਟ ਤਰੀਕਾ ਤਾਂ ਹੁੰਦਾ ਨਹੀਂ। ਜੇਕਰ ਤੁਸੀਂ ਸਕਸੈਸ ਹਾਸਲ ਕਰਨੀ ਹੈ, ਥੋੜਾ ਬਹੁਤ ਸਟਰਗਲ ਤੁਹਾਨੂੰ ਕਰਨਾ ਪੈਣਾ ਆ, ਬਹੁਤ ਜ਼ਿਆਦਾ ਸੈਕਰੀਫਾਈਸ ਵੀ ਕਰਨਾ ਪੈਂਦਾ ਆ। ਜਿਹੜਾ ਟਾਈਮ ਪਹਿਲਾਂ ਤੁਸੀਂ ਹੋਰ ਕੰਮਾਂ ਵਿੱਚ ਦਿੰਦੇ ਸੀਗੇ, ਉਹ ਟਾਈਮ ਤੁਹਾਨੂੰ ਆਪਦੀ ਸਟੱਡੀ ਤੇ ਲਗਾਉਣਾ ਹੀ ਪੈਣਾ ਆ। ਸੋ ਤੁਸੀਂ ਆਪਦਾ ਟਾਈਮ ਕਿਸ ਤਰੀਕੇ ਨਾਲ ਯੂਟਿਲਾਈਜ਼ ਕਰ ਸਕਦੇ ਹੋ ਐਂਡ ਘੱਟ ਟਾਈਮ ਦੇ ਵਿੱਚ ਆਪਣਾ PSTET ਜਾਂ ਫਿਰ CTET ਦਾ ਪੇਪਰ ਪਹਿਲੇ ਅਟੈਂਪਟ ਦੇ ਵਿੱਚ ਕਿਵੇਂ ਕਲੀਅਰ ਕਰ ਸਕਦੇ ਹੋ, ਐਂਡ ਸਟੂਡੈਂਟ ਦੁਆਰਾ ਕਿਹੜੀਆਂ ਗਲਤੀਆਂ ਕੀਤੀਆਂ ਜਾਂਦੀਆਂ ਨੇ ਜਦੋਂ ਉਹ ਸਾਥੀ ਇਸ ਐਗਜ਼ਾਮ ਦੀ ਤਿਆਰੀ ਕਰਦੇ ਨੇ। ਕਹਿਣ ਨੂੰ ਤਾਂ ਇਹ ਯੋਗਤਾ ਪ੍ਰੀਖਿਆ ਹੁੰਦੀ ਹੈ, ਕਾਫੀ ਸਾਰੇ ਸਾਥੀ ਪਹਿਲੇ ਅਟੈਂਪਟ ਦੇ ਵਿੱਚ ਵੀ ਇਸ ਪ੍ਰੀਖਿਆ ਨੂੰ ਪਾਸ ਕਰ ਜਾਂਦੇ ਨੇ, ਬਟ ਫਿਰ ਵੀ ਦੇਖਣ ਨੂੰ ਮਿਲਦਾ ਆ ਕਿ ਬਹੁਤ ਸਾਰੇ ਸਾਥੀ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਤਿੰਨ ਤਿੰਨ ਚਾਰ ਚਾਰ ਵਾਰ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਹੁੰਦੇ ਨੇ, ਫਿਰ ਵੀ ਉਹਨਾਂ ਦਾ ਜਿਹੜਾ ਪੇਪਰ ਹੈਗਾ ਜੀ ਕਲੀਅਰ ਨਹੀਂ ਹੁੰਦਾ। ਸੋ ਇਸ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ, ਸਮਝਿਓ, ਪੇਸ਼ੈਂਸ ਬਣਾ ਕੇ ਰੱਖਿਓ, ਕਿਉਂਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਨਹੀਂ ਦੇਖ ਸਕਦੇ ਤਾਂ ਤੁਸੀਂ ਪੇਪਰ ਦੀ ਤਿਆਰੀ ਕਿਹੜੇ ਢੰਗ ਨਾਲ ਕਰੋਗੇ? ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਐਂਡ ਇਸ ਚੈਨਲ ਦੀ ਹੈਲਪ ਨਾਲ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕਾਫੀ ਸਾਰੇ ਸਾਥੀਆਂ ਦਾ PSTET ਦਾ ਜਾਂ ਫਿਰ CTET ਦਾ ਪੇਪਰ ਕਲੀਅਰ ਕਰਵਾਇਆ, ਬਟ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਮੈਂ ਕਾਫੀ ਸਾਰੇ ਸਟੂਡੈਂਟ ਨੂੰ ਗਾਈਡੈਂਸ ਪ੍ਰੋਵਾਈਡ ਕੀਤੀ ਹੈ, ਜਿਹਦੇ ਨਾਲ ਉਹਨਾਂ ਨੇ ਆਪਦਾ ਜਿਹੜਾ ਪੇਪਰ ਹੈਗਾ ਆ ਜੀ ਉਹ ਕਲੀਅਰ ਕੀਤਾ ਆ। ਸੋ ਇਸ ਕਰਕੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਹੀ ਲਿਓ। ਸੋ ਗੱਲ ਕਰ ਲੈਂਦੇ ਆ ਕਿ CTET ਦਾ ਜਿਹੜਾ ਸਿਲੇਬਸ ਹੈਗਾ ਆ ਜਾਂ ਫਿਰ PSTET ਦਾ, CTET ਦਾ ਜਿਹੜਾ ਸਿਲੇਬਸ ਹੈਗਾ ਜੀ, ਉਹ ਸੇਮ ਹੀ ਹੁੰਦਾ ਆ। ਐਂਡ ਜਿਹੜੀ ਗੱਲ ਮੈਂ ਇੱਥੇ ਤੁਹਾਨੂੰ CTET ਬਾਰੇ ਦੱਸੂਗਾ, ਸੇਮ ਗੱਲ PSTET ਦੇ ਐਗਜ਼ਾਮ ਦੇ ਲਈ ਵੀ ਲਾਗੂ ਹੋਣੀ ਆ। ਸੋ ਧਿਆਨ ਨਾਲ ਸੁਣਿਓ ਜੋ ਵੀ ਮੈਂ ਕੁਝ ਸਮਝਾਉਂਗਾ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ, CTET ਦੀ ਜਿਹੜੀ ਪ੍ਰੀਖਿਆ ਹੁੰਦੀ ਹੈ, ਦੋ ਭਾਗਾਂ ਵਿੱਚ ਕੰਡਕਟ ਕਰਵਾਈ ਜਾਂਦੀ ਹੈ। ਤੁਹਾਡੇ ਪੰਜਾਬ ਦੇ ਵਿੱਚ ਜਾਂ ਫਿਰ ਪੂਰੇ ਭਾਰਤ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਦੋ ਤਰ੍ਹਾਂ ਦੇ ਟੀਚਿੰਗ ਕੋਰਸਿਸ ਦੇਖਣ ਨੂੰ ਮਿਲਦੇ ਆ, ਜਿਹੜੇ ਕਿ ਜ਼ਿਆਦਾ ਸਟੂਡੈਂਟ ਦੁਆਰਾ ਕੀਤੇ ਜਾਂਦੇ ਆ ਕੋਰਸਿਸ ਜਿਹੜੇ। ਇੱਕ ਤਾਂ ਹੈਗਾ ਜੀ ETT, ਜਿਹਨੂੰ ਅਦਰ ਸਟੇਟ ਦੇ ਵਿੱਚ JBT ਜਾਂ ਫਿਰ BTC ਦਾ ਕੋਰਸ ਕਿਹਾ ਜਾਂਦਾ ਆ, ਐਂਡ ਇਹਨੂੰ ਆਪਣੇ ਪੰਜਾਬ ਦੇ ਵਿੱਚ ETT ਕਹਿ ਦਿੰਦੇ ਆ। ਜੇਕਰ ਸੈਂਟਰ ਲੈਵਲ ਦੀ ਗੱਲ ਕਰੀਏ ਤਾਂ ਉੱਥੇ ਇਹਨੂੰ DLED ਕਿਹਾ ਜਾਂਦਾ ਆ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ। ਅੱਜ ਕੱਲ੍ਹ ਚਲੋ ਇਹ ਕੋਰਸ 4 ਸਾਲਾਂ ਦਾ ਵੀ ਆਉਂਦਾ ਆ, ਬਟ ਆਪਾਂ ਗੱਲ ਕਰਦੇ ਆ ਕਿ ਜਿਹੜਾ ETT ਦਾ ਕੋਰਸ ਕੀਤਾ ਹੋਇਆ ਕਿਸੇ ਸਾਥੀ ਨੇ, ਉਹ ਐਲੀਜੀਬਲ ਹੁੰਦੇ ਨੇ ਪ੍ਰਾਇਮਰੀ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਉਹ ਬਣਦੇ ਨੇ ਜੀ ਪ੍ਰਾਇਮਰੀ ਟੀਚਰ। ਪ੍ਰਾਇਮਰੀ ਟੀਚਰ ਪੜ੍ਹਾਉਂਦੇ ਨੇ ਜੀ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਨੂੰ। ਸੋ ਜੇਕਰ ਤੁਸੀਂ ਪ੍ਰਾਇਮਰੀ ਟੀਚਰ ਬਣਨਾ ਆ, ਤੁਸੀਂ ETT ਕੀਤੀ ਹੋਵੇ ਜਾਂ ਫਿਰ JBT ਕੀਤੀ ਹੋਵੇ, DLED ਕੀਤਾ ਹੋਵੇ, ਕੋਈ ਵੀ ਜਿਹੜਾ ETT ਦਾ ਜਿਹੜਾ 2 ਸਾਲਾਂ ਦਾ ਜਿਹੜਾ ਕੋਰਸ ਹੈਗਾ ਜੀ, ਉਹ ਕੀਤਾ ਹੋਵੇ, ਐਂਡ ਇਸ ਦੇ ਨਾਲ ਨਾਲ ਤੁਸੀਂ CTET ਦਾ ਜਿਹੜਾ ਪੇਪਰ 1 ਹੈਗਾ ਆ ਜਾਂ ਫਿਰ PSTET ਦਾ ਪੇਪਰ 1 ਵੀ ਪਾਸ ਕੀਤਾ ਹੋਵੇ, ਐਂਡ CTET ਦਾ ਜਿਹੜਾ ਪੇਪਰ ਹੈਗਾ ਆ ਪਹਿਲਾ, ਉਹ ਹੁੰਦਾ ਆ ਜੀ ਪ੍ਰਾਇਮਰੀ ਟੀਚਰਾਂ ਵਾਸਤੇ। ਇਸੇ ਤਰ੍ਹਾਂ ਹੀ ਤੁਹਾਨੂੰ ਇੱਕ ਪੇਪਰ 2 ਦੇਖਣ ਨੂੰ ਮਿਲਦਾ ਆ। ਜਿਨ੍ਹਾਂ ਸਾਥੀਆਂ ਨੇ BEd ਕੀਤੀ ਹੁੰਦੀ ਹੈ, ਜਿਹੜੇ ਕਿ ਟੀਚਰ ਬਣਦੇ ਨੇ, TGT teacher ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਮਾਸਟਰ ਕਾਡਰ ਟੀਚਰ ਬਣਦੇ ਨੇ, ਉਹਨਾਂ ਸਾਥੀਆਂ ਨੂੰ ਪੇਪਰ 2 ਪਾਸ ਕਰਨਾ ਪੈਂਦਾ ਆ। ਐਂਡ ਉਹਨਾਂ ਸਾਥੀਆਂ ਨੇ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ BEd ਦਾ ਕੋਰਸ ਕੀਤਾ ਹੁੰਦਾ ਆ। ਉਹਦੇ ਵਿੱਚ ਵੀ ਕੁਝ ਕੰਬੀਨੇਸ਼ਨ ਦੇਖਣ ਨੂੰ ਮਿਲਦੇ ਆ, ਮੈਥ, ਸਾਇੰਸ ਜਾਂ ਫਿਰ SST combination ਜਿਹੜਾ ਹੈਗਾ ਆ। ਮੇਜਰ ਜੇਕਰ ਮੈਂ ਗੱਲ ਕਰਾਂ, ਇਹੀ ਕੰਬੀਨੇਸ਼ਨ ਤੁਹਾਨੂੰ ਦੇਖਣ ਨੂੰ ਮਿਲਦੇ ਆ ਜੇਕਰ ਤੁਸੀਂ CTET ਪ੍ਰੀਖਿਆ ਵਿੱਚ ਅਪੀਅਰ ਹੁੰਦੇ ਹੋ। ਟੋਟਲ ਨੰਬਰਾਂ ਦੀ ਗੱਲ ਕਰੀਏ, ਭਾਵੇਂ ਪੇਪਰ 1 ਹੋਵੇ ਜਾਂ ਫਿਰ ਪੇਪਰ 2, ਦੋਨੋਂ ਪੇਪਰ 150 ਨੰਬਰ ਦੇ ਹੁੰਦੇ ਆ। ਕਿੰਨੇ ਨੰਬਰਾਂ ਦਾ ਪੇਪਰ ਹੁੰਦਾ ਆ? 150 ਨੰਬਰਾਂ ਦਾ ਪੇਪਰ ਹੁੰਦਾ ਆ ਤੇ ਇਹਦੇ ਵਿੱਚੋਂ ਤੁਸੀਂ 60% ਨੰਬਰ ਲੈਣੇ ਹੁੰਦੇ ਆ। 60% ਨੰਬਰਾਂ ਦਾ ਭਾਵ ਇਹ ਹੈਗਾ ਆ ਕਿ 150 ਵਿੱਚੋਂ ਤੁਸੀਂ 90 ਨੰਬਰ ਲੈਣੇ ਹੁੰਦੇ ਆ ਪਾਸ ਹੋਣ ਦੇ ਲਈ। ਕੈਟਾਗਰੀਜ਼ ਨੂੰ ਥੋੜੀ ਬਹੁਤ ਰਿਲੈਕਸੇਸ਼ਨ ਹੁੰਦੀ ਆ, 82 ਨੰਬਰ ਜੇਕਰ ਉਹ ਲੈ ਲੈਣ ਤਾਂ ਇਹਨਾਂ ਦਾ ਜਿਹੜਾ ਪੇਪਰ ਹੈਗਾ ਜੀ, ਪਾਸ ਮੰਨਿਆ ਜਾਂਦਾ ਆ। ਬਟ ਕਦੇ ਵੀ ਤੁਸੀਂ ਇਹ ਟਾਰਗੇਟ ਲੈ ਕੇ ਨਹੀਂ ਚੱਲਣਾ ਕਿ ਮੈਂ 82 ਨੰਬਰ ਲੈਣੇ ਆ ਜਾਂ ਫਿਰ ਮੈਂ 90 ਨੰਬਰ ਲੈਣੇ ਆ। ਜੇਕਰ ਤੁਸੀਂ ਇਸ ਟਾਰਗੇਟ ਨੂੰ ਰੱਖੋਗੇ ਤਾਂ ਤੁਹਾਡਾ ਜਿਹੜਾ ਟਾਰਗੇਟ ਹੈਗਾ ਆ, ਉਹ ਅਚੀਵ ਨਹੀਂ ਹੋਣਾ, ਨਾ ਹੀ ਤੁਹਾਡਾ ਪੇਪਰ ਪਾਸ ਹੋਣਾ ਆ। ਹਮੇਸ਼ਾ ਟਾਰਗੇਟ ਲੈ ਕੇ ਚੱਲੋ ਕਿ ਮੈਂ ਨੰਬਰ ਲੈਣੇ ਆ 120 ਪਲੱਸ। ਜੇਕਰ ਤੁਸੀਂ 120 ਦਾ ਟਾਰਗੇਟ ਲੈ ਕੇ ਚੱਲੋਗੇ, ਫਿਰ ਜਾ ਕੇ ਕਿਤੇ ਤੁਹਾਡੇ ਜਿਹੜੇ 90 ਨੰਬਰ ਹੈਗੇ ਆ ਜੀ, ਉਹ ਬਣਨੇ ਆ।
ਪਤਾ ਲੱਗ ਗਿਆ ਕਿੰਨੇ ਨੰਬਰਾਂ ਦਾ ਪੇਪਰ ਹੁੰਦਾ ਆ ਐਂਡ ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਦੇਖਣ ਨੂੰ ਮਿਲਦੀ। ਇਸ ਤੋਂ ਪਹਿਲਾਂ ਇਹ ਜਿਹੜਾ ਪੇਪਰ ਹੈਗਾ ਆ, ਕਾਫੀ ਟਾਈਮ ਪਹਿਲਾਂ ਦੀ ਗੱਲ ਕਰਾਂ ਤਾਂ ਆਫਲਾਈਨ ਮੋਡ ਦੇ ਵਿੱਚ ਇਹ ਪੇਪਰ ਲਿਆ ਜਾਂਦਾ ਸੀ। ਉਸ ਤੋਂ ਬਾਅਦ ਦੋ ਕੁ ਵਾਰ ਇਹਨਾਂ ਵੱਲੋਂ ਆਨਲਾਈਨ ਮੋਡ ਵਿੱਚ ਪੇਪਰ ਲਿਆ ਗਿਆ। ਉਸ ਤੋਂ ਬਾਅਦ ਫਿਰ ਤੋਂ ਇਹਨਾਂ ਨੇ ਆਫਲਾਈਨ ਮੋਡ ਵਿੱਚ ਇਸ ਪੇਪਰ ਨੂੰ ਕੰਡਕਟ ਕਰਵਾਇਆ ਐਂਡ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਕਿ ਪੇਪਰ ਜੂਨ ਵਿੱਚ ਹੋਣਾ ਆ, ਉਹ ਪੇਪਰ ਵੀ ਉਮੀਦ ਕਰ ਸਕਦੇ ਹਾਂ ਕਿ ਆਫਲਾਈਨ ਮੋਡ ਵਿੱਚ ਹੀ ਪੇਪਰ ਹੋਊਗਾ, ਭਾਵ ਪੈਨ ਪੇਪਰ ਮੋਡ ਦੇ ਵਿੱਚ ਹੀ ਪੇਪਰ ਹੋਣਾ ਆ। ਵੈਸੇ ਇਸ ਪੇਪਰ ਨੂੰ ਪਾਸ ਕਰਨ ਦੇ ਫਾਇਦੇ ਕੀ ਹੈਗੇ ਆ? ਜੇਕਰ ਤੁਸੀਂ ਪੰਜਾਬ ਦੇ ਵਿੱਚ PSTET ਦਾ ਪੇਪਰ ਪਾਸ ਕਰਦੇ ਹੋ ਤਾਂ ਤੁਸੀਂ ਪੰਜਾਬ ਦੇ ਜਿੰਨੇ ਵੀ ਗਵਰਨਮੈਂਟ ਸਕੂਲ ਨੇ ਜੀ, ਉਹਦੇ ਵਿੱਚ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦੇ ਹੋ, ਕਿਉਂਕਿ ਇਹ ਇੱਕ ਯੋਗਤਾ ਪ੍ਰੀਖਿਆ ਹੈਗੀ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਜੌਬ ਮਿਲ ਜਾਣੀ ਆ। ਹਾਂ, ਇਨ ਫਿਊਚਰ ਜਦੋਂ ਵੈਕੈਂਸੀਜ਼ ਆਉਂਦੀਆਂ ਨੇ, ਉਹਨਾਂ ਪ੍ਰੀਖਿਆਵਾਂ ਨੂੰ ਜੇਕਰ ਤੁਸੀਂ ਪਾਸ ਕਰਦੇ ਹੋ ਫਿਰ ਤੁਸੀਂ ਐਲੀਜੀਬਲ ਹੁੰਦੇ ਹੋ। ਬਟ ਉਹਦੇ ਲਈ ਵੀ ਜਿਹੜੀ ਐਲੀਜੀਬਿਲਟੀ ਹੈਗੀ ਹੈ ਕਿ ਤੁਸੀਂ ਆਪਦਾ PSTET ਦਾ ਜਾਂ ਫਿਰ CTET ਦਾ ਪੇਪਰ ਪਾਸ ਕੀਤਾ ਹੋਵੇ। PSTET ਬਾਰੇ ਦੱਸਤਾ, CTET ਦਾ ਪੇਪਰ ਪਾਸ ਕਰਨ ਤੋਂ ਬਾਅਦ ਤੁਸੀਂ ਸੈਂਟਰ ਲੈਵਲ ਦੇ ਜਿੰਨੇ ਵੀ ਗਵਰਨਮੈਂਟ ਸਕੂਲ ਨੇ, ਜਿਵੇਂ ਕਿ KVS ਕੇਂਦਰ ਵਿਦਿਆਲਿਆ ਦੇ ਜਿਹੜੇ ਸਕੂਲ ਹੁੰਦੇ ਨੇ, ਆਰਮੀ ਪਬਲਿਕ ਸਕੂਲ ਹੁੰਦੇ ਨੇ, ਜਾਂ ਫਿਰ ਜਿਹੜਾ ਇਕਲਵਿਆ ਮਾਡਲ ਰੈਜ਼ੀਡੈਂਸ਼ੀਅਲ ਸਕੂਲ ਹੈਗਾ ਆ, ਨਵੋਦਿਆ ਵਿਦਿਆਲਿਆ ਸਕੂਲ ਹੋ ਗਏ, ਚੰਡੀਗੜ੍ਹ ਦੇ ਜਿਹੜੇ ਸਰਕਾਰੀ ਸਕੂਲ ਹੋ ਗਏ, ਜਾਂ ਫਿਰ ਦਿੱਲੀ ਵਿੱਚ ਜਿਹੜੇ DSSSB ਦੇ ਜਿਹੜੇ ਸਕੂਲ ਹੈਗੇ ਨੇ, ਦਿੱਲੀ ਸਰਕਾਰ ਦੇ ਅੰਡਰ ਹੈਗੇ ਨੇ, ਉਹਨਾਂ ਸਾਰੀਆਂ ਥਾਵਾਂ ਤੇ ਟੀਚ ਕਰਨ ਦੇ ਲਈ ਜਿਹੜਾ ਸਰਟੀਫਿਕੇਟ ਮੇਨ ਜਿਹੜਾ ਜ਼ਰੂਰੀ ਹੈਗਾ ਆ, ਉਹ ਹੈਗਾ ਜੀ CTET ਦਾ ਪੇਪਰ। ਉਸ ਤੋਂ ਬਾਅਦ ਉਹਨਾਂ ਵੱਲੋਂ ਰਿਕਰੂਟਮੈਂਟ ਐਗਜ਼ਾਮ ਲਿਆ ਜਾਵੇ, ਉਹ ਬਾਅਦ ਦੀਆਂ ਗੱਲਾਂ ਨੇ, ਬਟ ਮੇਨ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਜੀ, ਉਹ CTET ਦਾ ਜਿਹੜਾ ਪੇਪਰ ਹੈਗਾ ਜੀ, ਉਹ ਪਾਸ ਹੋਣਾ ਚਾਹੀਦਾ ਆ। CTET ਦੀ ਵੈਲਿਊ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਕਿੰਨੇ ਨੰਬਰਾਂ ਦਾ ਪੇਪਰ ਹੁੰਦਾ ਆ ਇਹ ਪਤਾ ਲੱਗ ਗਿਆ, ਕਿੰਨੇ ਪੇਪਰ ਹੁੰਦੇ ਨੇ ਇਹਦੇ ਬਾਰੇ ਵੀ ਦੱਸਤਾ ਆ। ਐਂਡ ਇਹਦੇ ਵਿੱਚ ਹੁਣ ਅਸੀਂ ਸਿਲੇਬਸ ਬਾਰੇ ਵੀ ਗੱਲ ਕਰ ਲੈਂਦੇ ਆ। CTET ਦਾ ਜਿਹੜਾ ਪੇਪਰ 1 ਹੈ, ਉਹਦੇ ਵਿੱਚ ਤੁਹਾਨੂੰ ਪੰਜ ਸਬਜੈਕਟ ਦੇਖਣ ਨੂੰ ਮਿਲਦੇ ਆ। ਸਾਰੇ ਸਬਜੈਕਟ 30 30 ਨੰਬਰਾਂ ਦੇ ਹੁੰਦੇ ਆ। ਜੇਕਰ 30 30 ਨੰਬਰਾਂ ਦੇ ਹੋਏ ਤੇ ਕੁੱਲ ਬਣ ਗਏ 150, ਜਿਹਦੇ ਵਿੱਚੋਂ ਤਿੰਨ ਸਬਜੈਕਟ ਹੁੰਦੇ ਨੇ ਕਾਮਨ, ਭਾਵ ਇਹ ਕਿ ਇਹ ਪੇਪਰ 1 ਵਿੱਚ ਵੀ ਦੇਖਣ ਨੂੰ ਮਿਲਦੇ ਨੇ ਜਿਹੜੇ ਕਿ ਪ੍ਰਾਇਮਰੀ ਟੀਚਰ ਬਣਨਾ ਚਾਹੁੰਦੇ ਨੇ, ਤੇ ਪੇਪਰ 2 ਦੇ ਵਿੱਚ ਵੀ ਜਿਹੜੇ TGT ਜਾਂ ਫਿਰ ਮਾਸਟਰ ਕਾਡਰ ਟੀਚਰ ਬਣਨਾ ਚਾਹੁੰਦੇ ਨੇ, ਉਹਨਾਂ ਵਿੱਚ ਵੀ ਇਹ ਤਿੰਨ ਸਬਜੈਕਟ ਦੇਖਣ ਨੂੰ ਮਿਲਦੇ ਨੇ। ਇੱਕ ਤਾਂ ਹੈਗਾ ਜੀ CDP, ਜਿਹਨੂੰ ਤੁਸੀਂ ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ ਕਹਿੰਦੇ ਹੋ। ਇਹ 30 ਨੰਬਰਾਂ ਦਾ ਪੇਪਰ ਪੇਪਰ 1 ਵਿੱਚ ਵੀ ਦੇਖਣ ਨੂੰ ਮਿਲੇਗਾ ਤੇ ਪੇਪਰ 2 ਵਿੱਚ ਵੀ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਦੋ ਹੁੰਦੀਆਂ ਨੇ ਭਾਸ਼ਾਵਾਂ। ਪੰਜਾਬ ਦੇ ਜਿਹੜੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਮਤਲਬ ਚੋਇਸ ਹੁੰਦੀ ਹੈ ਕਿ ਉਹ ਕੋਈ ਵੀ ਦੋ ਭਾਸ਼ਾ ਵਾਲੇ ਸਬਜੈਕਟ ਚੂਜ਼ ਕਰ ਸਕਦੇ ਨੇ। ਉਹ ਦੋ ਭਾਸ਼ਾਵਾਂ ਕਿਹੜੀਆਂ ਹੋ ਸਕਦੀਆਂ ਨੇ? ਪੰਜਾਬੀ, ਹਿੰਦੀ, ਅੰਗਰੇਜ਼ੀ ਵਿੱਚੋਂ ਕੋਈ ਵੀ ਦੋ ਭਾਸ਼ਾ। ਹਿੰਦੀ ਪੰਜਾਬੀ ਵੀ ਚੂਜ਼ ਕਰ ਸਕਦੇ ਹੋ, ਪੰਜਾਬੀ ਹਿੰਦੀ ਵੀ ਚੂਜ਼ ਕਰ ਸਕਦੇ ਹੋ, ਹਿੰਦੀ ਅੰਗਰੇਜ਼ੀ, ਅੰਗਰੇਜ਼ੀ ਪੰਜਾਬੀ, ਕੋਈ ਵੀ ਤੁਹਾਨੂੰ ਸਬਜੈਕਟ ਜਿਹੜਾ ਕਿ ਲੱਗਦਾ ਆ ਸੌਖਾ ਹੈ, ਉਹ ਤੁਸੀਂ ਚੂਜ਼ ਕਰ ਸਕਦੇ ਹੋ, ਕੋਈ ਵੀ ਦੋ ਭਾਸ਼ਾਵਾਂ।
ਦੋ ਭਾਸ਼ਾਵਾਂ ਚੂਜ਼ ਕਰ ਲਈਆਂ, ਇਹ ਦੋਨੋਂ ਹੋ ਗਈਆਂ ਜੀ 30 30 ਨੰਬਰ ਦੀਆਂ। ਇਸ ਤੋਂ ਬਾਅਦ ਇੱਕ ਆ ਗਿਆ ਜੀ ਤੁਹਾਡਾ ਸਬਜੈਕਟ। ਜਿਵੇਂ ਕਿ ਜੇਕਰ ਮੈਂ ਪੇਪਰ 1 ਦੀ ਗੱਲ ਕਰਾਂ, ਪ੍ਰਾਇਮਰੀ ਟੀਚਰ ਦੀ ਗੱਲ ਕਰਾਂ, ਤਾਂ ਉਹਦੇ ਵਿੱਚ 30 ਨੰਬਰਾਂ ਦਾ ਮੈਥ ਤੇ 30 ਨੰਬਰ ਦੀ EVS, ਜਿਹਨੂੰ ਤੁਸੀਂ ਪਰਿਆਵਰਣ ਜਾਂ ਫਿਰ ਵਾਤਾਵਰਣ ਸਿੱਖਿਆ ਕਹਿ ਦਿੰਦੇ ਹੋ। ਜੇਕਰ ਮੈਂ ਪੇਪਰ 2 ਦੀ ਗੱਲ ਕਰਾਂ, ਪੇਪਰ 2 ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਤਿੰਨ ਸਬਜੈਕਟ ਹੁੰਦੇ ਨੇ ਕਾਮਨ। ਇੱਕ ਤਾਂ ਹੋ ਗਿਆ ਜੀ CDP, ਉਸ ਤੋਂ ਬਾਅਦ ਹੋ ਗਿਆ ਜੀ ਪੰਜਾਬੀ, ਹਿੰਦੀ ਜਾਂ ਫਿਰ ਇੰਗਲਿਸ਼। ਇਹਨਾਂ ਵਿੱਚੋਂ ਤੁਸੀਂ ਮੰਨ ਕੇ ਚੱਲੋ ਕਿ ਦੋ ਭਾਸ਼ਾਵਾਂ ਹੁੰਦੀਆਂ ਨੇ, ਦੋ ਲੈਂਗੁਏਜ ਦੇ ਸਬਜੈਕਟ ਹੋ ਗਏ। ਇਹ ਹੋ ਗਏ ਜੀ ਤਿੰਨ ਸਬਜੈਕਟ। ਤੇ ਜਿਹੜਾ ਚੌਥਾ ਸਬਜੈਕਟ ਹੋਏਗਾ ਜੀ, ਉਹ ਹੋਏਗਾ ਜੀ 60 ਨੰਬਰਾਂ ਦਾ। ਜੇਕਰ ਕੋਈ ਸਾਥੀ ਆਰਟਸ ਵਾਲਾ ਹੈਗਾ ਆ ਤੇ ਉਹਨੂੰ 60 ਨੰਬਰ ਦੀ SST ਦੇਖਣ ਨੂੰ ਮਿਲੇਗੀ। ਜੇਕਰ ਕੋਈ ਸਾਥੀ ਸਾਇੰਸ ਮੈਥ ਵਾਲਾ ਆ ਤਾਂ ਉਹਨੂੰ ਸਾਇੰਸ ਦੇ 30 ਨੰਬਰ ਦੇਖਣ ਨੂੰ ਮਿਲਣਗੇ ਤੇ ਮੈਥ ਦੇ 30 ਨੰਬਰ ਦੇਖਣ ਨੂੰ ਮਿਲਣਗੇ। ਸਿਲੇਬਸ ਦਾ ਪਤਾ ਲੱਗ ਗਿਆ ਤੁਹਾਨੂੰ। ਇਹਦੇ ਵਿੱਚ ਜਿਹੜੀ ਨੰਬਰਾਂ ਦੀ ਡਿਸਟ੍ਰੀਬਿਊਸ਼ਨ ਹੈਗੀ ਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਸਮਝਾਤਾ ਆ। ਹੁਣ ਅਸੀਂ ਗੱਲ ਕਰ ਲੈਂਦੇ ਆ ਕਿ ਸਟੱਡੀ ਪਲਾਨ ਕਿਵੇਂ ਤਿਆਰ ਕੀਤਾ ਜਾਵੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰੋ, ਇੱਕ ਵਾਰ ਵੈਸੇ ਹੀ ਕੋਈ ਵੀ ਪ੍ਰੀਵੀਅਸ ਈਅਰ ਦੇਖੋ, ਪ੍ਰੀਵੀਅਸ ਈਅਰ ਨੂੰ ਹੱਲ ਕਰਕੇ ਦੇਖੋ ਕਿ ਜਿਹੜਾ ਪ੍ਰੀਵੀਅਸ ਈਅਰ ਹੈਗਾ ਆ, ਮੈਂ ਜੇਕਰ ਉਹਨੂੰ ਹੱਲ ਕਰਾਂ, OMR sheet ਤੇ ਹੱਲ ਕਰਨਾ ਆ ਖਾਲੀ। OMR ਸ਼ੀਟਾਂ ਪਹਿਲਾਂ ਤੋਂ ਹੀ ਤੁਸੀਂ ਪ੍ਰਿੰਟ ਆਊਟ ਕਢਵਾ ਲਿਓ ਤੇ ਉਹਨੂੰ ਵੈਸੇ ਹੱਲ ਕਰਕੇ ਦੇਖਿਓ ਕਿ ਯਾਰ ਮੇਰੇ ਨੰਬਰ ਬਣ ਕਿੰਨੇ ਰਹੇ ਆ। ਬਿਲਕੁਲ ਮੰਨ ਲੈਂਦੇ ਆ ਕਿ ਤੁਹਾਨੂੰ ਜ਼ੀਰੋ ਨੌਲੇਜ ਹੈ, ਉਸ ਪੇਪਰ ਬਾਰੇ ਕੋਈ ਸਿਲੇਬਸ ਦਾ ਨਹੀਂ ਪਤਾ, ਤੁਸੀਂ ਵੈਸੇ ਹੱਲ ਕਰਕੇ ਦੇਖਿਓ। ਫਿਰ ਹੱਲ ਕਰਨ ਤੋਂ ਬਾਅਦ ਆਪਦੀ ਮਾਰਕਿੰਗ ਕਰਿਓ ਕਿ ਮੇਰੇ ਕਿਹੜੇ ਸੈਕਸ਼ਨ ਵਿੱਚ ਨੰਬਰ ਜਿਹੜੇ ਹੈਗੇ ਆ ਜ਼ਿਆਦਾ ਆ ਰਹੇ ਆ, ਕਿਹੜੇ ਸੈਕਸ਼ਨ ਵਿੱਚ ਘੱਟ ਨੰਬਰ ਆ ਰਹੇ ਆ। ਓਵਰਆਲ ਤੁਹਾਨੂੰ ਅੰਦਾਜ਼ਾ ਲੱਗ ਜਾਊਗਾ ਕਿ ਮੇਰਾ ਜਿਹੜਾ ਸਬਜੈਕਟ ਹੈਗਾ ਆ ਉਹ ਕਿਹੜਾ ਵੀਕ ਹੈ, ਕਿਹੜਾ ਸਟਰੋਂਗ ਹੈ। ਸੋ ਉਸ ਅਕੋਰਡਿੰਗ ਹੀ ਤੁਸੀਂ ਆਪਣਾ ਜਿਹੜਾ ਪਲਾਨ ਹੈਗਾ ਜੀ ਉਹ ਬਣਾਉਣਾ ਆ। ਗਿਣਤੀ ਦੇ ਜੇਕਰ ਮੈਂ CDP ਦੀ ਗੱਲ ਕਰਾਂ, CDP ਦਾ ਜਿਹੜਾ ਸਬਜੈਕਟ ਹੈਗਾ ਜੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜਿਹੜੀ CDP ਹੈ, ਬਾਲ ਵਿਕਾਸ ਹੈ, ਕਹਿਣ ਨੂੰ ਤਾਂ 30 ਨੰਬਰਾਂ ਦਾ ਆ, ਬਟ ਇਹ ਸਾਰੇ ਪੇਪਰ ਦੇ ਵਿੱਚ ਹੀ ਘੁੰਮਦਾ ਰਹਿੰਦਾ ਆ। ਟੈਕਨੀਕਲੀ ਦੇਖਿਆ ਜਾਵੇ ਤਾਂ 60 ਤੋਂ ਲੈ ਕੇ 70 ਨੰਬਰ ਦੀ ਜਿਹੜੀ CDP ਹੈਗੀ ਹੈ ਸਬਜੈਕਟ ਤੋਂ ਰਿਲੇਟਡ, ਉਹ ਤੁਹਾਨੂੰ ਪੁੱਛੀ ਜਾਂਦੀ ਹੈ। ਸੋ CDP ਵਾਲਾ ਜਿਹੜਾ ਸੈਕਸ਼ਨ ਹੈਗਾ ਜੀ, ਉਹਦੇ ਤੇ ਤੁਸੀਂ ਜ਼ਿਆਦਾ ਧਿਆਨ ਦੇਣਾ ਆ। ਗਿਣਤੀ ਦੇ ਇਹਦੇ ਹੋਣਗੇ ਜੀ 20 ਤੋਂ ਲੈ ਕੇ 25 ਟੌਪਿਕ। ਇੱਕ ਮੈਂ ਮੈਰਾਥਨ ਕਲਾਸ ਬਣਾਈ ਹੋਈ ਹੈ, 5, 5.5, ਲਗਭਗ 6 ਘੰਟਿਆਂ ਦੀ ਵੀਡੀਓ ਹੈਗੀ ਆ। ਜੇਕਰ ਤੁਸੀਂ ਉਹਨੂੰ ਵੀ ਦੇਖ ਲੈਂਦੇ ਹੋ, 80 ਤੋਂ ਲੈ ਕੇ 90% ਜਿਹੜਾ CDP ਦਾ ਸਿਲੇਬਸ ਹੈਗਾ ਆ, ਸਿਰਫ 5 ਘੰਟਿਆਂ ਵਿੱਚ ਹੀ, 6 ਘੰਟਿਆਂ ਵਿੱਚ ਹੀ ਕੰਪਲੀਟ ਹੋ ਜਾਣਾ ਆ। ਜੇਕਰ ਨਹੀਂ ਦੇਖਣਾ ਚਾਹੁੰਦੇ, ਹੋਰ ਵੀ ਬਹੁਤ ਸਾਰੇ ਟੀਚਰ ਨੇ, ਯੂਟਿਊਬਰ ਨੇ, ਜਿਨ੍ਹਾਂ ਨੇ ਫ੍ਰੀ ਆਫ ਕਾਸਟ ਬਹੁਤ ਸਾਰੀਆਂ ਵੀਡੀਓਜ਼ ਪ੍ਰੋਵਾਈਡ ਕੀਤੀਆਂ ਹੋਈਆਂ ਨੇ YouTube ਦੇ ਉੱਤੇ ਹੀ। ਕੋਈ ਤੁਹਾਨੂੰ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈਗੀ। CDP ਬਾਰੇ ਪਤਾ ਲੱਗ ਗਿਆ। CDP ਦੀ ਥਿਊਰੀ ਪੜ੍ਹੋ। ਥਿਊਰੀ ਪੜ੍ਹਨ ਤੋਂ ਬਾਅਦ ਜਿੰਨੇ ਵੀ ਪ੍ਰੀਵੀਅਸ ਈਅਰ ਹੋਣਗੇ, ਤੁਸੀਂ ਉਹਨਾਂ ਨੂੰ ਜ਼ਰੂਰ ਹੱਲ ਕਰਨਾ ਆ। ਅੱਜ ਕੱਲ੍ਹ ਜਿਹੜੇ ਕੁਐਸਚਨ ਆਉਂਦੇ ਨੇ, ਪਹਿਲਾਂ ਵਾਲੇ ਜਿਹੜੇ ਕੁਐਸਚਨ ਹੁੰਦੇ ਸੀਗੇ ਇੰਨੇ ਲੈਂਥੀ ਨਹੀਂ ਹੁੰਦੇ ਸੀ, ਬਟ ਅੱਜ ਦੇ ਟਾਈਮ ਵਿੱਚ ਜਿਹੜਾ CTET ਹੈ, CBSE ਹੈ, ਉਹ ਚੈੱਕ ਕਰਦਾ ਆ ਕਿ ਤੁਹਾਡੀ ਸਮਝ ਕਿੰਨੀ ਕੁ ਹੈਗੀ ਆ।
ਸਮਝ ਫੇਰ ਹੀ ਚੈੱਕ ਕੀਤੀ ਜਾ ਸਕਦੀ ਹੈ, ਉਹ ਫੇਰ ਹੀ ਟੈਸਟ ਕਰ ਸਕਦੀ ਹੈ ਜੇਕਰ ਉਹ ਲੌਂਗ ਲੌਂਗ ਕੁਐਸਚਨ ਉਹਨਾਂ ਦੁਆਰਾ ਦਿੱਤੇ ਹੋਣਗੇ ਐਗਜ਼ਾਮ ਦੇ ਵਿੱਚ। ਐਂਡ ਜੇਕਰ ਤੁਸੀਂ ਉਹਨਾਂ ਕੁਐਸਚਨਸ ਨੂੰ ਰੀਡ ਕਰ ਪਾ ਰਹੇ ਹੋ, ਸਮਝ ਪਾ ਰਹੇ ਹੋ, ਫੇਰ ਹੀ ਤੁਸੀਂ ਉਸ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ। ਇੱਕ ਤਾਂ ਹੁੰਦਾ ਕਿ ਸਟੈਟਿਕ ਬੇਸਡ ਪ੍ਰਸ਼ਨ ਪੁੱਛ ਲਿਆ ਜਾਵੇ, ਜਿਵੇਂ ਆਪਣੇ ਪੰਜਾਬ ਦੇ ਵਿੱਚ PSTET ਦੇ ਐਗਜ਼ਾਮ ਵਿੱਚ ਹੁੰਦਾ ਆ, ਬਟ ਇਹਨਾਂ ਦੁਆਰਾ ਲੌਂਗ ਸਮਝ ਆਧਾਰਿਤ ਜਿਹੜੇ ਪ੍ਰਸ਼ਨ ਨੇ ਉਹ ਪੁੱਛੇ ਜਾਂਦੇ ਆ। ਸਟੈਟਿਕ ਵੀ ਹੁੰਦੇ ਨੇ, ਬਟ ਸਟੈਟਿਕ ਜਿਹੜੇ ਹੁੰਦੇ ਨੇ ਉਹ ਸਮਝ ਆਧਾਰਿਤ ਪ੍ਰਸ਼ਨਾਂ ਨਾਲ ਉਹਨਾਂ ਨੂੰ ਜੋੜ ਦਿੱਤਾ ਜਾਂਦਾ ਆ। ਸੋ ਇਸ ਕਰਕੇ ਤੁਹਾਨੂੰ ਸਟੱਡੀ ਤਾਂ ਕਰਨੀ ਪੈਣੀ ਆ, ਬਟ ਜ਼ਿਆਦਾ ਸਟੱਡੀ ਕਰਨੀ ਪੈਣੀ ਆ ਜੇਕਰ ਮੈਂ CTET ਜਾਂ ਫਿਰ PSTET exam ਦੀ ਗੱਲ ਕਰਾਂ। ਵੈਸੇ ਜੇਕਰ ਤੁਸੀਂ CTET paper ਦੀ ਤਿਆਰੀ ਕਰੋਗੇ ਤਾਂ ਆਟੋਮੈਟਿਕਲੀ PSTET exam ਦੀ ਵੀ ਤਿਆਰੀ ਹੋ ਜਾਣੀ ਆ। CDP ਦੀ ਗੱਲ ਕਰ ਲਈ, ਗੱਲ ਆਉਂਦੀ ਹੈ ਕਿ ਸਰ ਲੈਂਗੁਏਜ ਦਾ ਜਿਹੜਾ ਸਬਜੈਕਟ ਹੈਗਾ, ਕਿਉਂਕਿ 60 ਨੰਬਰਾਂ ਦਾ ਉਹ ਵੀ ਹੋ ਗਿਆ, ਪੰਜਾਬੀ, ਹਿੰਦੀ, ਅੰਗਰੇਜ਼ੀ, ਇਹਨਾਂ ਵਿੱਚੋਂ ਕੋਈ ਵੀ ਤੁਸੀਂ ਦੋ ਸਬਜੈਕਟ ਚੂਜ਼ ਕੀਤੇ ਹੋਣਗੇ, ਤਾਂ ਇਹਦੀ ਜਿਹੜੀ ਤਿਆਰੀ ਹੈਗੀ ਆ ਜੀ ਉਹ ਕਿਵੇਂ ਕੀਤੀ ਜਾਵੇ? ਸਭ ਤੋਂ ਪਹਿਲਾਂ ਤੁਸੀਂ ਇਹਦੇ ਲਈ ਕੋਈ ਵੀ ਸਪੈਸੀਫਿਕ ਕਿਤਾਬ ਨਹੀਂ ਖਰੀਦਣੀ। ਤੁਸੀਂ ਸਿਰਫ ਤੇ ਸਿਰਫ ਕਰ ਸਕਦੇ ਹੋ ਇੱਕ ਕੰਮ ਕਿ ਡੇਲੀ ਦਾ ਜਿਹੜਾ ਇੱਕ ਪੈਰਾਗ੍ਰਾਫ ਹੈਗਾ ਆ, ਜੇਕਰ ਤੁਸੀਂ ਹਿੰਦੀ, ਪੰਜਾਬੀ, ਇੰਗਲਿਸ਼ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਲੈਂਗੁਏਜ ਚੂਜ਼ ਕੀਤੀ ਹੈ, ਇਹਨਾਂ ਦੋਨਾਂ ਦੇ ਜਿਹੜੇ ਇੱਕ ਜਿਹੜਾ ਕੰਪਰੀਹੈਂਸ਼ਨ ਹੈਗਾ ਆ ਉਹ ਤੁਸੀਂ ਡੇਲੀ ਦਾ ਚੂਜ਼ ਕਰਨਾ ਆ, ਡੇਲੀ ਦਾ ਸੋਲਵ ਕਰਨਾ ਆ, ਕਿਉਂਕਿ 15 ਨੰਬਰ ਦੀ ਕੰਪਰੀਹੈਂਸ਼ਨ ਦੇਖਣ ਨੂੰ ਮਿਲੇਗੀ। 30 ਨੰਬਰਾਂ ਦੀ ਜੇਕਰ ਮੈਂ ਗੱਲ ਕਰਾਂ, 15 ਨੰਬਰ ਦੀ ਕੰਪਰੀਹੈਂਸ਼ਨ ਦੇਖਣ ਨੂੰ ਮਿਲਦੀ ਹੈ ਐਂਡ 15 ਨੰਬਰ the pedagogy ਜਾਂ ਫਿਰ CDP ਦੇਖਣ ਨੂੰ ਮਿਲਦੀ ਹੈ। CDP ਨੂੰ ਹੱਲ ਕਰਨ ਦੇ ਲਈ ਸਿਰਫ ਤੇ ਸਿਰਫ ਪ੍ਰੀਵੀਅਸ ਈਅਰ ਹੀ ਹੱਲ ਕਰ ਲਏ ਜਾਣ, ਫਿਰ ਵੀ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਜੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਣੀ ਹੈ। ਕੁੱਲ ਮਿਲਾ ਕੇ ਲੈਂਗੁਏਜ ਵਾਲਾ ਸੈਕਸ਼ਨ ਤਿਆਰ ਕਰਨ ਦੇ ਲਈ ਤੁਸੀਂ ਸਿਰਫ ਤੇ ਸਿਰਫ ਪ੍ਰੀਵੀਅਸ ਈਅਰ ਨੂੰ ਹੀ ਹੱਲ ਕਰ ਲਵੋ। ਡੇਲੀ ਦਾ ਕਹਿ ਸਕਦੇ ਹਾਂ ਇੱਕ ਪ੍ਰੀਵੀਅਸ ਈਅਰ ਹੱਲ ਕਰਨ ਦੀ ਕੋਸ਼ਿਸ਼ ਕਰੋ, ਇੱਕ ਕੰਪਰੀਹੈਂਸ਼ਨ ਹੱਲ ਕਰਨ ਦੀ ਕੋਸ਼ਿਸ਼ ਕਰੋ, ਬਟ ਸਮਝ ਕੇ ਉਹਨੂੰ ਤੁਸੀਂ ਪੜ੍ਹ ਰਹੇ ਹੋ। ਐਂਡ ਆਪਾਂ ਪ੍ਰੀਵੀਅਸ ਈਅਰ ਕਿੱਥੋਂ ਹੱਲ ਕਰ ਸਕਦੇ ਹਾਂ ਜੀ? ਇੱਕ ਅੱਧੀ ਤੁਸੀਂ ਕਿਤਾਬ ਮੰਗਾ ਲਓ ਕੋਈ ਵੀ, ਦੇਖੋ ਆਨਲਾਈਨ ਆਰ ਗੁਪਤਾ ਦੀਆਂ ਮੈਨੂੰ ਲੱਗਦਾ ਪ੍ਰੀਵੀਅਸ ਈਅਰ ਦੀਆਂ ਕਿਤਾਬਾਂ ਆ ਜਾਂਦੀਆਂ ਨੇ। ਹੋਰ ਕੋਈ ਵੀ ਜੋ ਤੁਹਾਨੂੰ ਕਿਤਾਬ ਅਵੇਲੇਬਲ ਹੁੰਦੀ ਆ ਮਾਰਕੀਟ ਦੇ ਵਿੱਚੋਂ, ਜ਼ਿਆਦਾ ਨਹੀਂ 300-400 ਰੁਪਈਆ ਲੱਗੂਗਾ ਤੁਹਾਡਾ, ਉਹ ਕਿਤਾਬ ਤਾਂ ਜ਼ਰੂਰ ਮੰਗਾਉਣੀ ਮੰਗਾਉਣੀ ਆ, ਕਿਉਂਕਿ ਜਦੋਂ ਤੱਕ ਤੁਸੀਂ ਆਪਦੇ ਹੱਥੋਂ ਕੁਐਸਚਨਾਂ ਨੂੰ ਨਹੀਂ ਲੰਘਾਉਂਦੇ, ਉਹਨਾਂ ਨੂੰ ਰੀਡ ਨਹੀਂ ਕਰਦੇ, ਉਦੋਂ ਤੱਕ ਜਿਹੜੀ ਪਰੇਸ਼ਾਨੀ ਹੈਗੀ ਆ ਕੁਐਸਚਨ ਨੂੰ ਸਮਝਣ ਦੇ ਵਿੱਚ ਉਹ ਤੁਹਾਡੀ ਬਣੀ ਰਹਿਣੀ ਆ। ਸੋ ਇਸ ਕਰਕੇ ਇੱਕ ਕਿਤਾਬ ਜਿਹੜੀ ਹੋਊਗੀ ਜੀ ਉਹ ਤਾਂ ਤੁਸੀਂ ਜ਼ਰੂਰ ਆਰਡਰ ਕਰ ਹੀ ਦਿਓ। ਗੱਲ ਕਰਦੇ ਹਾਂ ਭਾਸ਼ਾ ਦੀ, ਆਪਾਂ ਗੱਲ ਕਰ ਲਈ ਆ, ਹੁਣ ਰਹਿ ਗਿਆ ਸਿਰਫ ਤੇ ਸਿਰਫ ਸਬਜੈਕਟ ਕਿਹੜਾ? ਪੇਪਰ 1 ਦਾ EVS math ਤੇ ਪੇਪਰ 2 ਦਾ ਮੈਥ ਸਾਇੰਸ ਤੇ SST। Paper 1 ਦੀ ਆਪਾਂ ਗੱਲ ਕਰ ਲੈਂਦੇ ਆ। EVS ਪੜ੍ਹਨ ਦੇ ਲਈ ਤੁਸੀਂ ਤੀਜੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੀ ਜਿਹੜੀ EVS ਦੀ ਕਿਤਾਬ ਹੈਗੀ ਆ ਜੀ, ਤੁਸੀਂ ਉਹ ਚੰਗੇ ਤਰੀਕੇ ਨਾਲ ਪੜ੍ਹ ਲਵੋ। ਉਸ ਤੋਂ ਬਾਅਦ ਤੁਸੀਂ ਪ੍ਰੀਵੀਅਸ ਈਅਰ ਹੱਲ ਕਰੋ ਐਂਡ ਤੁਹਾਡੀ ਜਿਹੜੀ ਤਿਆਰੀ ਹੈਗੀ ਆ EVS ਨੂੰ ਲੈ ਕੇ ਉਹ ਵਧੀਆ ਤਰੀਕੇ ਨਾਲ ਹੋ ਜਾਣੀ ਆ। ਤੁਸੀਂ ਸੈਟੀਸਫਾਈਡ ਨਹੀਂ ਹੈਗੇ ਹੋ ਕਿ ਸਰ ਤੀਜੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੀ ਜਿਹੜੀ SST ਹੈਗੀ ਆ ਉਹ ਮੇਰੇ ਲਈ ਸਫੀਸ਼ੀਐਂਟ ਨਹੀਂ ਹੈ, ਤੁਸੀਂ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੀ ਫਿਰ SST ਵੀ ਕਵਰ ਕਰ ਸਕਦੇ ਹੋ। ਇਹ ਗੱਲ ਸੀਗੀ EVS ਦੀ। ਮੈਥ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ ਕਾਫੀ ਸਾਰੇ ਸਟੂਡੈਂਟਸ ਨੂੰ। ਮੰਨ ਲੈਂਦੇ ਆ ਕਿ ਤੁਹਾਡਾ ਜਿਹੜਾ ਮੈਥ ਹੈਗਾ ਆ ਬਿਲਕੁਲ ਜ਼ੀਰੋ ਹੈ, ਫਿਰ ਵੀ ਤੁਸੀਂ ਪਹਿਲੀ ਜਮਾਤ ਤੋਂ ਲੈ ਕੇ 6ਵੀਂ 7ਵੀਂ ਜਮਾਤ ਤੱਕ ਦਾ ਜੇਕਰ ਤੁਸੀਂ ਮੈਥ ਹੱਲ ਕਰ ਲੈਂਦੇ ਹੋ ਨਾ, ਜਿਹੜੀ ਕਿ ਬੈਕ ਐਕਸਰਸਾਈਜ਼ ਦਿੱਤੀ ਹੁੰਦੀ ਹੈ ਜਾਂ ਫਿਰ ਉੱਤੇ ਹੱਲ ਕੀਤੇ ਹੋਏ ਪ੍ਰਸ਼ਨ ਹੁੰਦੇ ਨੇ, ਜੇਕਰ ਤੁਸੀਂ ਸਿਰਫ ਤੇ ਸਿਰਫ ਇੰਨਾ ਕੰਮ ਕਰ ਲੈਂਦੇ ਹੋ ਜਾਂ ਫਿਰ ਇਹ ਵੀ ਨਹੀਂ ਕਰਨਾ ਤੇ ਸਾਰੇ ਜਿਹੜੇ ਪ੍ਰੀਵੀਅਸ ਈਅਰ ਹੈਗੇ ਨੇ ਕਨਸੈਪਟ ਦੇ ਨਾਲ ਉਹ ਤੁਸੀਂ ਹੱਲ ਕਰ ਲੈਂਦੇ ਹੋ, ਤਾਂ ਤੁਹਾਡਾ ਜਿਹੜਾ ਮੈਥ ਵਾਲਾ ਸੈਕਸ਼ਨ ਹੈਗਾ ਜੀ ਉਹ ਕੰਪਲੀਟ ਹੋ ਜਾਣਾ ਆ। ਮੈਥ EVS ਤਾਂ ਕੰਪਲੀਟ ਕਰ ਲਿਆ, ਹੁਣ ਅਸੀਂ ਗੱਲ ਕਰ ਲੈਂਦੇ ਆ ਮੈਥ ਸਾਇੰਸ ਜਾਂ ਫਿਰ SST। Math science section cover ਕਰਨ ਦੇ ਲਈ ਤੁਹਾਨੂੰ 6ਵੀਂ ਤੋਂ ਲੈ ਕੇ 8ਵੀਂ ਤੱਕ ਦੀ ਜਿੰਨੀਆਂ ਵੀ ਕਿਤਾਬਾਂ ਨੇ ਮੈਥ ਸਾਇੰਸ ਦੀਆਂ, NCERT ਦਾ ਖਾਸ ਕਰਕੇ, ਸਾਰੀਆਂ ਕੰਪਲੀਟ ਕਰ ਲਓ। ਲਾਈਨ ਟੂ ਲਾਈਨ ਇਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਸਾਇੰਸ ਦੇ ਜਿੰਨੇ ਵੀ ਕਨਸੈਪਟ ਨੇ, ਕਿਉਂਕਿ ਜੇਕਰ ਤੁਸੀਂ NCERT ਦੀਆਂ ਕਿਤਾਬਾਂ ਚੰਗੇ ਤਰੀਕੇ ਨਾਲ ਪੜ੍ਹੋਗੇ ਤਾਂ ਤੁਹਾਡੇ ਜਿਹੜੇ ਕੁਐਸਚਨਸ ਨੇ ਉਹ ਸਾਰੇ ਹੱਲ ਹੋ ਜਾਣਗੇ ਜਿੰਨੇ ਵੀ ਪ੍ਰੀਵੀਅਸ ਈਅਰ ਦੇ ਵਿੱਚ ਹੋਣਗੇ। ਸੋ ਮੈਥ ਤੇ ਸਾਇੰਸ ਤੇ ਤੁਸੀਂ ਜ਼ਿਆਦਾ ਫੋਕਸ ਕਰਨਾ ਆ, ਬੇਸਿਕ ਤੋਂ ਲਾਈਨ ਟੂ ਲਾਈਨ ਸਾਰੀਆਂ ਕਿਤਾਬਾਂ ਪੜ੍ਹ ਲਓ, ਕਿਉਂਕਿ ਜਿਹੜਾ ਪੇਪਰ ਹੈਗਾ ਆ ਅਗਲਾ ਜੂਨ ਵਿੱਚ ਹੋਣਾ ਆ ਤੇ ਹੁਣ ਜਿਹੜਾ ਮਹੀਨਾ ਚੱਲ ਰਿਹਾ ਮਾਰਚ ਦਾ, ਅਪ੍ਰੈਲ, ਮਈ, ਵੇਖੋ ਫਿਰ ਵੀ ਤੁਹਾਡੇ ਕੋਲ 2-3 ਮਹੀਨਿਆਂ ਦਾ ਸਮਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਐਂਡ ਇਹਨਾਂ ਟਾਈਮ ਦੇ ਵਿੱਚ ਆਪਦੇ ਪੇਪਰ ਦੀ ਤਿਆਰੀ ਵਧੀਆ ਢੰਗ ਨਾਲ ਕੀਤੀ ਜਾ ਸਕਦੀ ਹੈ। ਗੱਲ ਕਰ ਲੈਂਦੇ ਆ ਲਾਸਟ ਤੇ SST ਦੀ। SST ਦਾ ਜਿਹੜਾ ਕਹਿ ਲਓ ਸੈਕਸ਼ਨ ਦੇਖਣ ਨੂੰ ਮਿਲੇਗਾ 60 ਨੰਬਰਾਂ ਦਾ, ਉਹਦੇ ਵਿੱਚ ਤੁਹਾਨੂੰ 6ਵੀਂ ਤੋਂ ਲੈ ਕੇ 8ਵੀਂ ਜਮਾਤ ਤੱਕ ਦੀ ਜਿਹੜੀ SST ਦੀ ਕਿਤਾਬ ਹੈਗੀ ਆ ਉਹ ਤੁਹਾਨੂੰ ਕੰਪਲੀਟ ਕਰਨੀ ਪੈਣੀ ਆ। ਵੈਸੇ 3-4 ਸਾਲ ਪਹਿਲਾਂ ਆਪਣੇ ਇਸੀ ਚੈਨਲ ਤੇ, ਜਿਹੜਾ ਚੈਨਲ ਮੈਂ ਜਿਸ ਚੈਨਲ ਤੇ ਵੀਡੀਓ ਬਣਾ ਰਿਹਾ ਮੈਂ, ਉਸ ਚੈਨਲ ਤੇ ਤੁਹਾਨੂੰ ਜਿਹੜੀ ਵੀਡੀਓ ਹੈਗੀ ਆ ਜੀ SST ਦੀਆਂ ਲਗਭਗ 83 ਵੀਡੀਓਜ਼ ਉਹ ਉੱਥੇ ਅਵੇਲੇਬਲ ਹੈਗੀਆਂ ਨੇ, ਬਟ ਉਹ ਹਿੰਦੀ ਵਿੱਚ ਹੈਗੀਆਂ ਨੇ। ਮਤਲਬ ਕਿਤਾਬ ਤਾਂ ਇੰਗਲਿਸ਼ ਵਿੱਚ ਹੈਗੀ ਆ, ਬਟ ਉਹਦੇ ਵਿੱਚੋਂ ਮੈਂ ਤੁਹਾਨੂੰ ਹਿੰਦੀ ਵਿੱਚ ਐਕਸਪਲੇਨ ਕੀਤਾ ਹੋਇਆ। ਜੇਕਰ ਤੁਸੀਂ ਉਹਨਾਂ ਨੂੰ ਵੀ ਦੇਖ ਲੈਂਦੇ ਹੋ ਤਾਂ ਤੁਹਾਡੇ ਜਿਹੜੇ ਨੰਬਰ ਨੇ 110 ਪਲੱਸ ਆਰਾਮ ਨਾਲ ਆ ਸਕਦੇ ਆ, ਇਸ ਤੋਂ ਘੱਟ ਤਾਂ ਬਿਲਕੁਲ ਆਉਣ ਦੀ ਗੁੰਜਾਇਸ਼ ਨਹੀਂ ਹੈਗੀ। ਬਟ ਗੱਲ ਇਹ ਹੈਗੀ ਆ ਕਿ ਤੁਹਾਨੂੰ ਉਹਨਾਂ ਚੀਜ਼ਾਂ ਨੂੰ ਵਾਰ-ਵਾਰ ਦੇਖਣਾ ਪੈਣਾ ਆ। ਇੱਕ ਕੁਐਸਚਨ ਹੋਰ ਆਉਂਦਾ ਆ ਕਿ ਸਰ 8ਵੀਂ ਤੱਕ ਸਫੀਸ਼ੀਐਂਟ ਹੈ ਜੇਕਰ ਅਸੀਂ ਪੜ੍ਹ ਲੈਂਦੇ ਆ? ਬਿਲਕੁਲ ਸਫੀਸ਼ੀਐਂਟ ਹੈ ਜੇਕਰ ਤੁਸੀਂ 8ਵੀਂ ਤੱਕ ਚੰਗੇ ਤਰੀਕੇ ਨਾਲ ਪੜ੍ਹ ਲੈਂਦੇ ਹੋ ਜਿਹੜੀਆਂ NCERT ਦੀਆਂ ਕਿਤਾਬਾਂ ਨੇ, ਮੈਥ ਸਾਇੰਸ ਹੋਵੇ, SST ਹੋਵੇ ਜਾਂ ਫਿਰ ਕੋਈ ਹੋਰ ਸੈਕਸ਼ਨ ਹੋਵੇ ਜੀ, ਤੁਹਾਡਾ ਜਿਹੜਾ ਪੇਪਰ ਹੈਗਾ ਜੀ ਚੰਗੇ ਨੰਬਰਾਂ ਨਾਲ ਵਧੀਆ ਤਰੀਕੇ ਨਾਲ ਕਲੀਅਰ ਹੋਊਗਾ। ਬਟ ਤੁਹਾਨੂੰ ਸਿਟਿੰਗ ਬਣਾਉਣੀ ਪੈਣੀ ਆ, ਡੇਲੀ ਦੇ ਲਗਭਗ 3 ਤੋਂ ਲੈ ਕੇ 4 ਘੰਟੇ ਦਿਓ, ਹਰੇਕ ਸੈਕਸ਼ਨ ਨੂੰ ਟਾਈਮ ਦਿਓ ਐਂਡ ਸਾਰਾ ਕੁਝ ਜੇਕਰ ਮੈਂ ਨਹੀਂ ਕਰਵਾਇਆ YouTube ਤੇ, ਤੇ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਨੇ ਸਾਰਾ ਕੁਝ ਫ੍ਰੀ ਆਫ ਕਾਸਟ YouTube ਤੇ ਪ੍ਰੋਵਾਈਡ ਕੀਤਾ ਹੋਇਆ। ਐਂਡ CTET ਜਾਂ ਫਿਰ PSTET ਵਰਗੇ ਸੌਖੇ ਐਗਜ਼ਾਮ ਲਈ ਮੈਂ ਤਾਂ ਨਹੀਂ ਸਮਝਦਾ ਕਿ ਤੁਹਾਨੂੰ ਕੋਈ ਕੋਚਿੰਗ ਸੈਂਟਰ ਜੁਆਇਨ ਕਰਨ ਦੀ ਜ਼ਰੂਰਤ ਹੈਗੀ ਹੈ। ਐਂਡ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਕਿ ਜਦੋਂ ਤੁਸੀਂ ਆਪਦਾ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਉਹ ਕਰ ਲੈਂਦੇ ਹੋ, ਥਿਊਰੀ ਵਾਲੀਆਂ ਕਿਤਾਬਾਂ ਪੜ੍ਹ ਲੈਂਦੇ ਹੋ, ਤਾਂ ਉਸ ਤੋਂ ਬਾਅਦ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈਗੀ ਆ ਪ੍ਰੈਕਟਿਸ। ਪ੍ਰੈਕਟਿਸ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਤੁਹਾਡੇ ਐਗਜ਼ਾਮ ਦੇ ਵਿੱਚ ਕਿਉਂਕਿ ਕਈ ਵਾਰ ਐਗਜ਼ਾਮ ਦੇ ਵਿੱਚ ਅਸੀਂ ਇੱਕੋ ਕੁਐਸਚਨ ਤੇ ਬੈਠੇ ਰਹਿੰਦੇ ਹਾਂ, ਕਿਉਂਕਿ ਅਸੀਂ ਪ੍ਰੈਕਟਿਸ ਕੀਤੀ ਨਹੀਂ ਹੁੰਦੀ, ਤਾਂ ਆਪਾਂ ਜ਼ਿਆਦਾ ਸਮਾਂ ਲਗਾ ਲਗਾ ਕੇ ਆਪਣੀ ਤਿਆਰੀ ਹੋਈ ਨਹੀਂ ਹੁੰਦੀ, ਉਸ ਅਕੋਰਡਿੰਗ ਆਪਾਂ ਤਿਆਰੀ ਕਰ ਲਈ ਹੁੰਦੀ ਹੈ, ਬਟ ਪ੍ਰੈਕਟਿਸ ਐਂਡ ਰਿਵੀਜ਼ਨ ਦੀ ਘਾਟ ਕਰਕੇ ਆਪਣਾ ਜਿਹੜਾ ਪੇਪਰ ਹੈਗਾ ਜੀ ਉਹ ਰਹਿ ਜਾਂਦਾ ਆ। ਸੋ ਕੋਸ਼ਿਸ਼ ਜ਼ਰੂਰ ਕਰਿਓ ਕੋਈ ਵੀ ਪ੍ਰੀਵੀਅਸ ਈਅਰ ਮਾਰਕੀਟ ਦੇ ਵਿੱਚੋਂ ਅਵੇਲੇਬਲ ਕਰਵਾ ਲਿਆ ਜਾਵੇ ਐਂਡ ਉਸ ਤੋਂ ਬਾਅਦ OMR sheet ਤੇ ਫਿਜ਼ੀਕਲ ਫਾਰਮੈਟ ਦੇ ਵਿੱਚ ਟਾਈਮਰ ਲਗਾ ਕੇ ਸਾਰੇ ਜਿਹੜੇ ਪ੍ਰਸ਼ਨ ਨੇ ਜੀ ਉਹ ਜ਼ਰੂਰ ਹੱਲ ਕੀਤੇ ਜਾਣ। ਐਂਡ CDP ਤੇ ਜਿਹੜਾ ਮੇਨ ਫੋਕਸ ਹੈਗਾ ਜੀ ਉਹ ਤੁਹਾਡਾ ਹੋਣਾ ਚਾਹੀਦਾ ਆ। ਐਂਡ ਇਸ ਤੋਂ ਬਾਅਦ ਟਾਈਮ ਮੈਨੇਜਮੈਂਟ ਦਾ ਖਾਸ ਧਿਆਨ ਰੱਖਿਆ ਜਾਵੇ। ਡੇਲੀ ਤੁਹਾਨੂੰ ਜਿਹੜਾ ਜਦੋਂ ਤੁਹਾਡੀ ਪ੍ਰੋਪਰ ਤਿਆਰੀ ਹੋਊਗੀ, ਉਸ ਤੋਂ ਬਾਅਦ ਤੁਹਾਨੂੰ ਡੇਲੀ ਜਿਹੜਾ ਆਪਦਾ ਟਾਈਮ ਹੈਗਾ ਜੀ ਉਹ ਤੁਹਾਨੂੰ ਲਗਾਉਣਾ ਚਾਹੀਦਾ ਆ ਕਿ ਮੈਂ ਇੱਕ ਜਿਹੜਾ ਪ੍ਰੀਵੀਅਸ ਈਅਰ ਹੈਗਾ ਆ ਉਹ ਮੈਂ ਜ਼ਰੂਰ ਹੱਲ ਕਰ ਲਵਾਂ। ਐਂਡ ਕੰਸਿਸਟੈਂਸੀ ਬਣਾ ਕੇ ਰੱਖੋ ਆਪਣੇ ਇਸ ਸਟੱਡੀ ਸ਼ੈਡਿਊਲ ਦੇ ਵਿੱਚ। ਕੰਸਿਸਟੈਂਸੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ, ਰਿਵੀਜ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਐਂਡ ਐਗਜ਼ਾਮ ਦੇ ਆਉਣ ਤੱਕ ਤੁਹਾਡੇ ਅੰਦਰ ਕੌਨਫੀਡੈਂਸ ਦਾ ਜਿਹੜਾ ਲੈਵਲ ਹੈਗਾ ਜੀ ਉਹ ਵੀ ਜ਼ਿਆਦਾ ਦੇਖਣ ਨੂੰ ਮਿਲੇਗਾ, ਜੇਕਰ ਤੁਸੀਂ ਮੇਰੀਆਂ ਕਹੀਆਂ ਗੱਲਾਂ ਨੂੰ ਫੋਲੋ ਕਰ ਲੈਂਦੇ ਹੋ। ਬਾਕੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.